ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਆ ਖੜ੍ਹੇ ਹਾਂ ਰਾਏ ਪਿੰਡ ਦੇ ਵਿੱਚ ਅਤੇ ਤੁਸੀਂ ਜਿਹੜੀਆਂ ਸੜਕਾਂ ਦੀ ਹਾਲਤਾਂ ਦੇਖ ਸਕਦੇ ਹੋ। ਪਾਣੀ ਦੇਖੋ ਕਿੰਨਾ ਜਿਹੜਾ ਲੋਕਾਂ ਦੇ ਘਰਾਂ ਵਿੱਚ ਆ ਚੁੱਕਿਆ ਹੈ। ਪਾਣੀ ਦੀ ਭਰਮਾਰ ਆ ਜਿਹੜੀ ਬਹੁਤ ਵੱਧ ਗਈ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਆ। ਇਹ ਜਿਹੜੇ ਸਾਰੀ ਪਾਣੀ ਦੀ ਹਾਲਤ ਆ ਜਿਹੜੀ, ਇਸ ਜਿਹੜਾ ਮੇਨ ਕਾਰਨ ਇਹ ਹੈ ਵੀ ਜਿਹੜੇ ਪੈਪ ਨੇ ਉਹ ਸੂਏ ਦੇ ਵਿੱਚੋਂ ਨਹੀਂ ਨਿਕਲ ਰਹੇ ਅਤੇ ਪਿੰਡ ਦੇ ਸਾਰੇ ਲੋਕਾਂ ਦੀ ਜਿਹੜੀ ਇਹੀ ਡਿਮਾਂਡ ਆ, ਉਹ ਇਹ ਚਾਹੁੰਦੇ ਨੇ ਵੀ ਜਿਹੜਾ ਪੈਪ ਆ ਉਹ ਸੂਏ ਦੇ ਵਿੱਚੋਂ ਨਿਕਲਣ ਅਤੇ ਜਿਹੜੇ ਮੀਂਹ ਵਾਲਾ ਪਾਣੀ ਆ, ਜਦੋਂ ਮੀਂਹ ਪੈਂਦਾ ਤਾਂ ਇਹ ਜਿਹੜਾ ਪਾਣੀ ਆ ਇਹ ਸੂਏ ਦੇ ਵਿੱਚੋਂ ਨਿਕਲ ਜਾਵੇ। ਸਾਰਿਆਂ ਨੇ BDO ਦਫ਼ਤਰ ਜਾ ਕੇ ਦਰਖਾਸਤ ਦਿੱਤੀ ਆ, ਪਰ ਅਜੇ ਤੱਕ ਸਾਡੇ ਪਿੰਡ ਦਾ ਮਸਲਾ ਜਿਹੜਾ ਹੱਲ ਨਹੀਂ ਹੋਇਆ। ਅਤੇ ਵੀਡੀਓ ਬਣਾਉਣ ਦਾ ਸਾਡਾ ਇਹੀ ਮਕਸਦ ਆ ਵੀ ਜਿਹੜਾ ਸਾਡਾ ਪਾਣੀ ਦਾ ਨਿਕਾਸ ਪ੍ਰਬੰਧ ਆ ਉਹ ਸਰਕਾਰ ਤੱਕ ਪਹੁੰਚ ਸਕੇ ਅਤੇ ਸਾਡਾ ਜਿਹੜਾ ਪਾਣੀ ਦਾ ਪ੍ਰਬੰਧ ਆ ਉਹ ਠੀਕ ਹੋ ਸਕੇ ਅਤੇ ਇਸ ਪਾਣੀ ਦੇ ਪ੍ਰਬੰਧ ਦਾ ਹੱਲ ਹੋ ਸਕੇ। ਇਸ ਵਾਰ ਭਰਮਾਰ ਵਰਖਾ ਹੋਈ ਆ ਜੀ ਅਤੇ ਜਿਹੜਾ ਪਾਣੀ ਆ ਉਹ ਲੋਕਾਂ ਦੇ ਘਰਾਂ ਵਿੱਚ ਵੀ ਜਾ ਚੁੱਕਿਆ। ਤੁਸੀਂ ਦੇਖ ਸਕਦੇ ਆ ਵੀ ਉਹ ਦੇਖੋ ਜਿਹੜਾ ਪਾਣੀ ਲੋਕਾਂ ਦੇ ਘਰਾਂ ਵਿੱਚ ਚਲੇ ਗਿਆ। ਅਤੇ ਸਾਡੇ ਪਿੰਡ ਵਿੱਚ ਅੱਜ ਮੀਡੀਆ ਵਾਲੇ ਵੀ ਆਏ ਹੋਏ ਹਨ ਅਤੇ ਜਿਹੜੀ ਸਾਡੇ ਪਿੰਡ ਦੀ ਖਬਰ ਹੈ ਉਹ ਅੱਜ ਲੱਗੇਗੀ, ਜਗਬਾਣੀ ਅਖਬਾਰ 'ਤੇ ਲੱਗੇਗੀ। ਅਤੇ ਤੁਸੀਂ ਤਸਵੀਰਾਂ ਦੇਖ ਸਕਦੇ ਆ ਵੀ ਜਿਹੜਾ ਪਾਣੀ ਆ ਬਹੁਤ ਵੱਧ ਗਿਆ ਅਤੇ ਲੋਕਾਂ ਦੇ ਘਰਾਂ ਵਿੱਚ ਆ ਗਿਆ, ਬਹੁਤ ਨੁਕਸਾਨ ਹੋਇਆ ਅਤੇ ਲੋਕਾਂ ਦੇ ਘਰ ਨੀਵੇਂ ਕਾਰਨ ਜਿਹੜਾ ਪਾਣੀ ਅੰਦਰ ਆ ਗਿਆ। ਅਤੇ ਸਾਰੇ ਲੋਕ ਇਹੀ ਚਾਹੁੰਦੇ ਹਨ ਵੀ ਜਿਹੜੇ ਪਾਣੀ ਦਾ ਜਿਹੜਾ ਪ੍ਰਬੰਧ ਉਹ ਸਹੀ ਕੀਤਾ ਜਾਵੇ। ਅਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜੋ ਇਹ ਖਬਰ ਹੈ ਸਰਕਾਰ ਤੱਕ ਪਹੁੰਚ ਸਕੇ। ਮੈਂ ਹੁਣ ਤੁਹਾਨੂੰ ਪਿੰਡ ਦੀ ਦੂਸਰੀ ਬੀਹੀ ਵੱਲ ਲੈ ਕੇ ਜਾ ਰਿਹਾ। ਮੈਂ ਤੁਹਾਨੂੰ ਪਿੰਡ ਦੀ ਦੂਸਰੀ ਬੀਹੀ ਦਾ ਵੀ ਦ੍ਰਿਸ਼ ਦਿਖਾਉਣਾ ਜਾ ਕੇ। ਉੱਥੇ ਵੀ ਸੇਮ ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ ਸਾਡੇ ਪਿੰਡ ਦਾ ਪਾਣੀ ਕਾਰਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਆਪਣੇ ਪਿੰਡ ਦੇ ਨੌਜਵਾਨ ਵੀਰ ਖੜ੍ਹੇ ਨੇ।
ਜੀ।
ਉਹਨੂੰ ਅਸੀਂ ਜਾ ਕੇ ਬੇਨਤੀ ਕਰੀ ਸੂਆ ਬਣਨ ਤੇ ਪਹਿਲਾਂ।
ਕੀ ਬੇਨਤੀ ਕਰੀ ਜੀ?
ਬਈ ਮਹਾਰਾਜ, ਸਾਡਾ ਸੂਏ ਦਾ ਬਣਨ ਤੇ ਪਹਿਲਾਂ ਕੋਈ ਪਾਣੀ ਦਾ ਸਾਧਨ ਕਰੋ। ਉਹਨਾਂ ਸਾਡੀ ਇੱਕ ਨਹੀਂ ਸੁਣੀ।
ਜੀ।
ਦੱਸੋ ਕੀ ਕਰੀਏ?
ਜੀ।
ਟੋਭੇ ਦੋ ਨੇ ਇੱਥੇ, ਪਾਣੀ ਕੱਢ ਸਕਦੀ ਸੀ ਗੌਰਮੈਂਟ, ਸਾਡਾ ਪੰਚਾਇਤ ਦਾ ਪੈਸਾ ਦੇ ਸਕਦੇ ਨੇ।
ਲਿਖ ਕੇ ਆਏ ਜੀ?
ਪੰਚਾਇਤ ਦਾ ਪੈਸਾ ਸਾਡਾ ਹੀ ਲਾ ਦੇਣ।
ਹਾਂ, 7 ਲੱਖ ਜਾਂਦੀ ਗਈ ਆ।
ਅੱਛਾ ਜੀ। ਰਾਏ ਦੀ ਸੜਕਾਂ ਦੇ ਹਾਲਾਤ।
ਬਾਲਟੀ ਚੱਕ ਕੇ ਖੜ ਕੋਲ ਬਾਲਟੀ।
ਉਹ ਗੁਰਦੀਪ ਦੇ ਘਰ ਦਾ ਇੱਕ ਇੱਧਰ ਦੋ ਕਰਨੇ ਜੀ।
ਵੀ ਦੇਸ਼ ਭਾਵੇਂ ਆਜ਼ਾਦ ਹੋ ਗਿਆ ਗੱਲਾਂ ਦੇ ਨਾਲ, ਪਰੰਤੂ ਉਹ ਅੱਜ ਵੀ, ਇੱਕ ਮਿੰਟ।
ਉਹ ਤੂੰ ਦੱਸ ਦੇ।
ਆਹ ਦੇਖ ਲਓ ਹਾਲਾਤ ਤੇ ਪਿੰਡ ਰੇਆ, jhila Fatehgarh.
ਦਰਬਾਰੇ ਹੀ ਫੋਟੋ ਬੰਦ ਆ। ਉਹ ਤੇਰਾ ਕਿੱਧਰ ਜਾਊ?
ਤੁਸੀਂ ਆਹ ਘਰ ਦੇ ਵਿੱਚ ਪਾਣੀ ਆ ਗਿਆ, ਕੀ ਕੀ ਨੁਕਸਾਨ ਹੋ ਗਿਆ, ਤੁਸੀਂ ਦੱਸ ਸਕਦੇ ਹੋ ਜੀ?
ਦਾਣਿਆਂ 'ਚ ਪਾਣੀ ਵੜ ਗਿਆ, ਢੋਲ 'ਚ ਪਾਣੀ ਵੜ ਗਿਆ। ਹਾਂ, ਹਾਂ, ਕਿਹੜਾ?
ਪੇਟੀਆਂ ਥੱਲੇ ਪਾਣੀ ਵੜ ਕੇ ਸਾਰੇ ਕੱਪੜੇ ਖਰਾਬ ਹੋਏ ਜੀ, ਬੈੱਡਾਂ ਵਿੱਚ ਜੋ ਕੱਪੜੇ ਸੀ ਉਹ ਵੀ ਖਰਾਬ ਹੋ ਗਏ।
ਹਾਂਜੀ।
ਢੋਲਾਂ 'ਚ ਪਾਣੀ ਵੜ ਗਿਆ, ਦਾਣੇ ਵਾਲਿਆਂ 'ਚ।
ਆਟੇ ਵਾਲੇ ਢੋਲੀ ਖਰਾਬ ਹੋ ਗਈ, ਦਾਣੇ ਵਾਲੇ ਪਾਣੀ 'ਚ।
ਅੱਛਾ।
ਪਾਣੀ ਵੜ ਗਿਆ ਜੀ।
ਜੀ, ਅੱਛਾ, ਤੁਸੀਂ ਸਰਕਾਰ ਨੂੰ ਕੀ ਹਦਾਇਤ ਦੇਣੀ ਚਾਹੁੰਦੇ ਹੋ? ਕੀ ਸਰਕਾਰ ਅੱਗੇ ਤੁਸੀਂ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਪਾਣੀ ਦੇ ਨਿਕਾਸੀ ਦਾ ਪ੍ਰਬੰਧ ਜਲਦੀ ਤੋਂ ਜਲਦੀ ਕੀਤਾ ਜਾਵੇ।
ਜੀ, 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 ਠੀਕ ਹੈ ਜੀ। ਆਹ ਆਪਣਾ ਵੀਰ, ਇਹਨਾਂ ਦੇ ਘਰ, ਤੁਹਾਡੇ ਘਰ ਵੀ ਪਾਣੀ ਆ ਗਿਆ? ਆ ਗਿਆ? ਕੁਛ ਕਹਿਣਾ ਚਾਹੁੰਦਾ?
ਪਾਣੀ ਆ ਗਿਆ ਜੀ। ਅੱਛਾ, ਨੁਕਸਾਨ ਹੋਇਆ ਜੀ ਕੋਈ? ਹਾਂਜੀ। ਅੱਛਾ ਜੀ। ਹਾਂਜੀ, ਹਾਂਜੀ। ਹਾਂਜੀ, ਮੀਕਾ ਸਿੰਘ ਜੀ, ਕੀ ਹਾਲ ਚਾਲ ਨੇ ਜੀ? ਤੁਹਾਡੇ ਵੀ ਘਰ ਪਾਣੀ ਆ ਗਿਆ ਜੀ? ਅੱਛਾ, ਨੁਕਸਾਨ ਹੋਇਆ ਜੀ ਕੋਈ? ਅੱਛਾ, ਸਰਕਾਰ ਨੂੰ ਕੀ ਹਦਾਇਤ ਕਰਨਾ ਚਾਹੁੰਦੇ ਹੋ ਤੁਸੀਂ? ਵੀ ਪਾਣੀ ਹੈ ਜਿਹੜਾ ਉਹ, ਉਹਦਾ ਪ੍ਰਬੰਧ ਸਹੀ ਹੋਵੇ।
ਸਹੀ ਹੈ।
ਠੀਕ ਹੈ ਜੀ। ਤੁਹਾਡੀ ਕੀ ਹਦਾਇਤ ਆ ਸਰਕਾਰ ਨੂੰ? ਕੀ ਹਦਾਇਤ ਆ?
ਇਹੀ ਹਦਾਇਤ ਆ।
ਹਾਂਜੀ।
ਪਾਣੀ ਤੰਦਰੁਸਤੀ ਨਾਲ ਬਾਹਰ ਨਿਕਲਣਾ ਹੈ, ਪਾਈਪ ਲੱਗਣੇ ਚਾਹੀਦੇ।
ਪੈਪ ਲੱਗਣੇ ਚਾਹੀਦੇ ਆ। ਜੀ, ਜੀ, ਜੀ। ਤੁਹਾਡੇ ਘਰ ਵੀ ਪਾਣੀ ਆ ਗਿਆ ਜੀ?
ਤਿੰਨ ਕਮਰੇ ਭੱਜੇ, ਤਿੰਨ ਕਮਰੇ ਭਰੇ ਪਏ ਨੇ ਪਾਣੀ ਨਾਲ ਥੱਲੇ।
ਸਾਰਾ ਪਾਣੀ ਖਰਾਬ ਹੋ ਗਿਆ। ਕਿਹਨੇ ਕਰਵਾਇਆ? ਕਿਹੜੀ ਸਰਕਾਰ ਨੇ ਕਰਾਇਆ ਜੀ?
ਅੱਛਾ, ਤੁਸੀਂ ਸਰਕਾਰ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਉਹ ਕਹਿ ਰਹੇ ਆ ਵੀ ਸਾਡਾ ਮਸਲਾ ਹੱਲ ਕਰਨ।
ਅੱਛਾ, ਵੀ ਪਾਣੀ ਦੇ ਪੈਪ ਪੈਣ।
ਹੁਣ ਤਾਂ ਘਟ ਗਿਆ ਪਾਣੀ।
ਘਟ ਗਿਆ, ਦੇਖੋ ਜੀ, ਅੱਧਾ ਵੀ ਨਹੀਂ ਹੈ ਹੁਣ ਤਾਂ ਪਾਣੀ ਜੀ, ਅੱਧਾ ਵੀ ਨਹੀਂ ਹੈ ਇੱਥੇ ਪਾਣੀ ਹੁਣ ਤਾਂ।
ਤਰ੍ਹਾਂ ਦੇ ਸਵਾਲ ਇਹਨਾਂ ਦੇ ਜ਼ਿਹਨ ਦੇ ਵਿੱਚ ਘੁੰਮ ਰਹੇ ਨੇ। ਇਹ ਸਵਾਲ ਕਿਸ ਬੰਦੇ ਤੋਂ ਪੁੱਛਣ? ਸਵਾਲਾਂ ਦੀ ਵੱਡੀ ਲਿਸਟ ਆ ਇਹਨਾਂ ਲੋਕਾਂ ਦੇ ਕੋਲ ਵੀ ਇਹ ਸਵਾਲ ਨੇ ਜਿਹੜੇ
ਇੱਥੇ ਤਾਂ ਨਹੀਂ ਆਇਆ, ਬਹਾਦਰ ਦੇ ਨਹੀਂ ਗਿਆ।
ਇੱਧਰ ਮੇਰੇ ਕਮਰੇ ਹੀ ਭਰੇ ਪਏ ਸੀ, ਰਸੋਈ ਵਾਲਾ ਕਮਰਾ।
ਦੇਖੋ ਜੀ, ਦੁਕਾਨ 'ਚ ਪਾਣੀ ਵੜ ਗਿਆ ਸਾਡੇ। ਹਾਂ। ਕੱਪੜੇ ਖਰਾਬ ਹੋ ਗਏ ਸਾਰੇ।
ਆ ਸਾਡੇ ਘਰ ਅੰਦਰ ਵੀ ਪਾਣੀ ਫਿਰ।
ਅੰਦਰ ਆ ਗਿਆ ਤੇ ਜੀ ਪਾਣੀ।
ਆ ਦੇਖੋ, ਆ ਦੇਖੋ ਅੰਦਰ। ਆ ਦੇਖੋ, ਉਹ ਤੇ ਬੋਰ ਤੂੰ ਕੁਝ ਭਾਈ।
ਪਾਣੀ ਅੰਦਰ ਆ ਗਿਆ ਜੀ?
ਭਾਈ, ਅੰਦਰ ਪਾਣੀ ਆ ਗਿਆ।
ਕਿੰਨਾ ਕੁ ਆ ਗਿਆ ਜੀ? ਅੱਛਾ ਜੀ। ਦੇਖ ਸਕਦੇ ਆ ਤੁਸੀਂ ਹਾਲਾਤ, ਪਾਣੀ ਹੈ ਜਿਹੜਾ ਉਹ ਦੁਕਾਨਾਂ ਦੇ ਅੰਦਰ ਆ ਗਿਆ ਜੀ। ਪਾਣੀ ਅੰਦਰ ਆ ਗਿਆ ਜੀ।
ਬਹੁਤ ਬੁਰਾ ਹਾਲ ਆ। ਇਹ ਤਾਂ ਹੀ।
ਸਰਕਾਰ ਨੂੰ ਕੀ ਹਦਾਇਤ ਦੇਣਾ ਚਾਹੁੰਦੇ ਹੋ ਜੀ ਤੁਸੀਂ? ਠੀਕ ਹੈ ਜੀ।
ਪੈਂਦਾ ਕਰੋ ਜੀ।
ਅੱਛਾ ਜੀ।
ਗੋਡੇ ਗੋਡੇ ਪਾਣੀ ਖੜਾ ਹੁੰਦਾ।
ਜੀ, ਜੀ।
ਆ ਦਿਖਾਈ ਬਾਹਰ।
ਕਿਸੇ ਵੀ ਪਿੰਡ ਦੇ ਵਿੱਚ ਪ੍ਰੋਪਰ ਢੰਗ ਦੇ ਨਾਲ ਮੇਰੇ ਖਿਆਲ 'ਚ ਪਾਣੀ ਦੀ ਨਿਕਾਸੀ।
ਆਪਣੇ ਵੀ ਪਾਣੀ ਅੰਦਰ ਆ ਗਿਆ ਜੀ?
ਹਾਂਜੀ, ਆਪਣੇ ਆ ਗਈ ਅੰਦਰ।
ਅੱਛਾ ਜੀ, ਸਰਕਾਰ ਨੂੰ ਕੀ ਹਦਾਇਤ ਕਰਨਾ ਚਾਹੁੰਦੇ ਹੋ ਤੁਸੀਂ?
ਸਰਕਾਰ ਨੂੰ ਹਦਾਇਤ ਆ ਯਾਰ, ਹੁਣ ਤੈਨੂੰ ਪਤਾ ਹੀ ਹੈ ਹਾਲਾਤ।
ਵੀ ਪਾਣੀ ਦਾ ਜਿਹੜਾ ਵੀ ਪ੍ਰਬੰਧ ਆ ਉਹ ਸਹੀ ਤਰੀਕੇ ਕਰਿਆ ਜਾਵੇ। ਠੀਕ ਹੈ ਜੀ, ਠੀਕ ਹੈ।
ਤੁਹਾਨੂੰ ਇੱਕ ਦਿਨ ਵਾਸਤੇ ਪਿੰਡ ਦਾ ਸਰਪੰਚ ਬਣਾ ਦਿੱਤਾ ਜਾਵੇ ਤਾਂ ਤੁਸੀਂ ਕੀ ਬਦਲਾਅ ਕਰੋਗੇ ਪਿੰਡ ਦੇ ਵਿੱਚ?
ਪਿੰਡ ਦਾ ਬਦਲਾਅ ਇਹ ਕਰਾਂਗੇ ਜੀ, ਪਾਣੀ ਨਿਕਾਸ ਪੂਰਾ ਨਿਕਲਣਾ, ਪਾਈਪ ਪਾਏਂਗੇ ਜੀ।
ਅੱਛਾ।
ਮੜੀਆਂ ਨੂੰ ਉੱਚਾ ਚੱਕेंगे, ਠੀਕ ਹੈ?
ਹਾਂ, ਠੀਕ ਹੈ ਜੀ।
ਜਾਂ ਉੱਚੀਆਂ ਚੱਕेंगे।
ਠੀਕ ਹੈ ਜੀ।
ਨਾਲੀਆਂ ਸੈੱਟ ਰਹਿਣਗੀਆਂ, ਪਾਣੀ
ਇਹ ਸਰਪੰਚ ਬਣਾਉਣਾ ਜੀ ਗਾਹਾਂ ਨੂੰ।
ਠੀਕ ਹੈ ਜੀ, ਠੀਕ ਹੈ।
ਸਰਪੰਚੀ ਕਰਨੀ
ਅੱਛਾ, ਤੁਸੀਂ ਇਹ ਚਾਹੁੰਦੇ ਵੀ ਮੈਂ ਪਿੰਡ ਦਾ ਸਰਪੰਚ ਬਣ ਗਿਆ ਤਾਂ ਮੈਂ ਜਿਹੜਾ ਪਾਣੀ ਦਾ ਨਿਕਾਸ ਪ੍ਰਬੰਧ ਆ, ਉਹਨੂੰ ਐਨ ਪੂਰਾ ਸਹੀ ਤਰੀਕੇ ਨਾਲ ਕਰੂੰਗਾ।
ਸਹੀ ਤਰੀਕੇ ਨਾਲ।
ਠੀਕ ਹੈ ਜੀ, ਠੀਕ ਹੈ।
ਨਾ, ਉਹ ਬਣਾਓ, ਉਹਨੂੰ ਲਿਆਉਂਦੇ ਆ ਪੱਤਰਕਾਰ। ਤੂੰ ਇੱਧਰ ਉੱਥੇ ਖੜ ਉੱਥੇ।
ਮੈਂ ਪਾਣੀ ਕੱਢਦਾ ਅੰਦਰੋਂ ਬਾਲਟੀ ਨਾਲ।
ਪਾਣੀ ਕੱਢेंगे ਜ਼ਿਆਦਾ।
ਹਾਂ।
ਪਾਣੀ ਕਿੰਨਾ ਕੁ ਆ ਗਿਆ ਤੁਹਾਡੇ ਘਰੇ ਜੀ?
ਇੰਨਾ ਖੜਾ ਮੇਰੇ ਭਰਿਆ।
ਅੱਛਾ, ਸਰਕਾਰ ਨੂੰ ਅੱਛਾ, ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ ਤੁਸੀਂ?
ਪਾਣੀ ਖੜਾ ਹੈ। ਬੇਨਤੀ ਕਰਨੇ ਵੀ ਸਾਡਾ ਕੋਈ ਹੱਲ ਕਰੋ ਪਾਣੀ ਦਾ।
ਅੱਛਾ, ਵੀ ਪਾਣੀ
ਪਾਈਪ ਪਾਓ ਕੋਈ, ਇਹਦਾ ਪੁਲੀ ਬਣਾਓ, ਕੋਈ ਪ੍ਰਬੰਧ ਕਰੋ ਇਹਦਾ।
ਠੀਕ ਹੈ ਜੀ।
ਸਾਡਾ ਰੋਟੀ ਪਾਉਣ ਦੇ ਵੀ ਔਖੇ ਪਏ ਆ।
ਰੋਟੀ ਪਕਾਉਣ ਤੋਂ ਔਖੇ ਹੋ। ਕਿੰਨਾ ਕੁ ਪਾਣੀ ਹੈ? ਕਾਫੀ ਆ ਗਿਆ ਤੁਹਾਡੇ ਘਰੇ?
ਪਾਣੀ 3 ਫੁੱਟ ਖੜਾ ਹੀ ਹੁੰਦਾ।
3 ਫੁੱਟ ਪਾਣੀ, 3 ਫੁੱਟ ਬਹੁਤ ਆ।
ਜਾਂਦੇ ਤੇ ਚਾਰ, ਉਹ ਬੰਦ ਹੋ ਗਏ। ਬੰਦ ਹੋ ਗਏ। ਬਸ ਐਂ ਕਹੋ।
ਸਤਿ ਸ਼੍ਰੀ ਅਕਾਲ ਜੀ, ਕਿਆ ਨਾਮ ਹੈ ਜੀ ਆਪਣਾ?
ਮੇਰਾ ਨਾਮ ਲਾਲ ਸਿੰਘ ਹੈ ਜੀ।
ਲਾਲ ਸਿੰਘ ਆ, ਠੀਕ ਹੈ। ਤੁਸੀਂ ਐਸੇ ਪਿੰਡ ਦੇ ਨਿਵਾਸੀ ਹੋ ਜੀ?
ਹਾਂ ਜੀ, ਹਾਂ।
ਠੀਕ ਹੈ ਜੀ। ਆਪਣੇ ਘਰ ਪਾਣੀ ਆ ਗਿਆ?
ਹਾਂ ਜੀ, ਪਾਣੀ ਆ ਦੇਖੋ ਤੁਹਾਡੇ ਸਾਹਮਣੇ।
ਕਿੰਨਾ ਕਿੰਨਾ ਪਾਣੀ ਆ ਗਿਆ ਜੀ?
ਕੁਛ ਨੀਵਾਂ ਹੋਇਆ ਜੀ।
ਅੱਛਾ।
ਇਹ ਤਾਂ ਵੈਸੇ ਕਾਫੀ ਟਾਈਮ ਤੋਂ ਆ ਰਿਹਾ ਪਾਣੀ।
ਕਾਫੀ ਟਾਈਮ ਤੋਂ ਆ ਰਿਹਾ। ਅੱਛਾ।
ਇਹ ਪਿੱਛੇ ਤੋਂ ਜੋ ਇੱਧਰਲੇ ਲੋਕ ਨੇ, ਇਹਨਾਂ ਨੇ ਉੱਚਾ ਚੱਕਣ ਨਹੀਂ ਦਿੱਤਾ ਇਹ।
ਅੱਛਾ।
ਪੰਚਾਇਤ ਨੂੰ।
ਠੀਕ ਹੈ।
ਤੇ ਇਸੇ ਕਰਕੇ ਪਾਣੀ ਖੜਦਾ ਹੈ।
ਇਸੇ ਕਰਕੇ ਪਾਣੀ ਖੜਦਾ। ਅੱਛਾ, ਤੁਸੀਂ ਸਰਕਾਰ ਨੂੰ ਕੀ ਹਦਾਇਤ ਕਰਨਾ ਚਾਹੁੰਦੇ ਹੋ?
ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹ ਆ ਕੇ ਉਹ ਜਾਂ ਦੇਖਣ।
ਹਾਂਜੀ। ਹਾਂ।
ਸਮੇਂ ਦੇ ਮੁਤਾਬਕ।
ਸਮੇਂ ਦੇ ਮੁਤਾਬਕ।
ਤੇ ਜਾਂ ਫਿਰ ਉਹ ਕੋਈ ਇਹਦਾ ਹੱਲ ਲੱਭਣ।
ਹਾਂਜੀ।
ਤੇ ਅਸੀਂ ਬਹੁਤ ਵਾਰੀ ਕਹਿ ਚੁੱਕੇ ਹਾਂ, ਪਿੰਡ ਵਾਲਿਆਂ ਨੇ ਕੋਈ ਪੇਸ਼ ਨਹੀਂ ਆਉਂਦੇ।
ਠੀਕ ਹੈ ਜੀ।
ਬੰਦਿਆਂ ਨੇ।
ਤੁਸੀਂ ਇਹ ਹਦਾਇਤ ਕਰਨਾ ਚਾਹੁੰਦੇ ਹੋ ਵੀ ਜਿਹੜਾ ਪਾਣੀ ਦਾ ਨਿਕਾਸ ਪ੍ਰਬੰਧ ਆ, ਉਹ ਸਹੀ ਕੀਤਾ ਜਾਵੇ।
ਪਹਿਲਾਂ ਵੀ ਅਸੀਂ ਕਹਿ ਚੁੱਕੇ ਹਾਂ।
ਅੱਛਾ, ਤੁਹਾਡੀ ਕੋਈ ਸੁਣਵਾਈ ਨਹੀਂ ਹੋਈ?
ਨਾ, ਨਾ।
ਠੀਕ ਹੈ।
ਇੱਥੇ ਤੇ ਕਰਾਹ ਰੇਤਾ ਚੱਕ ਕੇ ਪਰੇ ਲੈ ਜਾਂਦੇ ਸੀ।
ਠੀਕ ਹੈ ਜੀ।
ਜਾਂ ਮਿੱਟੀ ਸਿੱਟਦੇ ਤੇ ਚੱਕ ਕੇ ਲੈ ਜਾਂਦੇ।
ਠੀਕ ਹੈ ਜੀ। ਸੋ ਦੋਸਤੋ, ਤੁਸੀਂ ਦੇਖ ਸਕਦੇ ਆ, ਸਾਰੇ ਹੀ ਲੋਕ ਆ ਜਿਹੜੇ ਪਾਣੀ ਤੋਂ ਪਰੇਸ਼ਾਨ ਨੇ। ਕੱਲੇ ਕੱਲੇ ਨੂੰ ਮੈਂ ਸਵਾਲ ਜਵਾਬ ਕੀਤੇ ਆ, ਸਾਰੇ ਹੀ ਆ ਜਿਹੜੇ ਉਹ ਇਸ ਨੁਕਸਾਨ ਤੋਂ, ਜਿਹੜਾ ਪਾਣੀ ਦਾ ਨੁਕਸਾਨ ਜੋ ਕਰ ਰਿਹਾ ਪਾਣੀ, ਇਹ ਤੋਂ ਤੰਗ ਨੇ, ਦਰਦ ਇਹਨਾਂ ਨੂੰ ਜਿਹੜਾ ਝਲਕ ਰਿਹਾ ਉਹਨਾਂ ਦੇ ਅੰਦਰ। ਮੈਂ ਕਈ ਲੋਕਾਂ ਨਾਲ ਸਵਾਲ ਜਵਾਬ ਕੀਤਾ, ਸਾਰਿਆਂ ਦਾ ਇਹੀ ਜਵਾਬ ਹੈ ਵੀ ਜਿਹੜਾ ਪਾਣੀ ਦਾ ਨਿਕਾਸ ਪ੍ਰਬੰਧ ਆ ਉਹ ਸਹੀ ਕੀਤਾ ਜਾਵੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਕੀ ਨਾਮ ਹੈ ਜੀ ਤੁਹਾਡਾ?
ਨਾਮ ਤਾਂ ਮੇਰਾ ਹੈਗਾ ਜਸਵੰਤ।
ਠੀਕ ਹੈ ਜੀ। ਅੱਛਾ, ਤੁਹਾਡੇ ਘਰ ਵੀ ਪਾਣੀ ਆ ਗਿਆ ਜੀ?
ਮੈਂ ਕਹਿੰਦਾ ਪਾਣੀ ਆਲੇ ਦੁਆਲੇ ਤੋਂ ਖੁੱਲੇ ਪਏ ਨੇ।
ਤੰਗ ਆ ਪੂਰੇ ਪਾਣੀ ਤੋਂ?
ਹੋਰ।
ਅੱਛਾ, ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ ਫਿਰ?
ਕਿਆ ਕਹਿੰਦੇ ਆ, ਹੀਲਾ ਕਰਨ।
ਵੀ ਪਾਣੀ ਦਾ ਨਿਕਾਸ ਪ੍ਰਬੰਧ ਸਹੀ ਕਰਨ।
ਹਾਂ।
ਪੈਪ ਪਾਉਣ।
ਹੋਰ।
ਠੀਕ ਹੈ ਜੀ, ਠੀਕ ਹੈ। ਦੋਸਤੋ, ਤੁਸੀਂ ਦੇਖ ਸਕਦੇ ਆ ਸਾਰੇ ਜਿਹੜੇ ਪਿੰਡ ਦੇ ਲੋਕ ਆ ਪਰੇਸ਼ਾਨ ਨੇ ਪਾਣੀ ਤੋਂ।
ਸੜਕਾਂ ਦਾ ਵੀ ਕਰਨ।
ਤੇ ਇਹ ਚਾਹੁੰਦੇ ਆ ਵੀ ਸਾਡੀ ਵੱਧ ਤੋਂ ਵੱਧ ਸੁਣਵਾਈ ਹੋਵੇ, ਸੜਕਾਂ ਦਾ ਵੀ ਪ੍ਰਬੰਧ ਹੋਵੇ।
ਇੱਦਾਂ ਦਾ ਵੀ ਹੋਵੇ।
ਉਹ ਛੱਡੇ, ਇਹਨੂੰ ਬੁਲਾਈਏ, ਇਹਨੂੰ ਉਰੇ।
ਚੱਪਲ ਕਿੱਧਰ ਵੀ?
ਦਿਖਾ ਦਿਓ ਮਾੜਾ ਜਿਹਾ। ਖੋਲ ਕੇ ਦਿਖਾ ਦਿਓ ਮਾੜਾ ਜਿਹਾ। ਅੰਦਰ ਆ ਗਿਆ ਪਾਣੀ ਜੀ ਦੁਕਾਨ 'ਚ? ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਵਧੀਆ, ਤੁਸੀਂ ਸੁਣਾਓ ਜੀ।
ਪਾਣੀ ਅੰਦਰ ਆ ਗਿਆ ਦੁਕਾਨ 'ਚ ਜੀ?
ਅੰਦਰ ਵੜ ਗਿਆ ਜੀ।
ਅੱਛਾ, ਕੀ ਸਰਕਾਰ ਨੂੰ ਕੀ ਹਦਾਇਤ ਕਰਨਾ ਚਾਹੁੰਦੇ ਹੋ ਜੀ?
ਸਰਕਾਰ ਨੂੰ ਇਹੀ ਆ ਵੀ ਪਾਈਪ ਪੈ ਜਾਣ, ਪਾਣੀ ਲੰਘਦਾ ਹੋ ਜਾਵੇ ਬਸ, ਉਹਦਾ ਭਾਜੀ।
ਵੀ ਪਾਣੀ ਦਾ ਨਿਕਾਸ ਆ ਜਿਹੜਾ ਸਹੀ ਕੀਤਾ ਜਾਵੇ।
ਹੋਰ ਕਿਆ।
ਠੀਕ ਹੈ ਜੀ।
ਪਾਣੀ ਪੈਂਦਾ ਉਹ ਤੱਕ ਤੀ ਦੇ।
ਲਿਆ ਵੀ ਇਹ ਤਾਂ ਦੇਖ ਲੈ, ਚਾਹ ਦੇਖ ਲੈ, ਉਹ ਬੱਕਰੀਆਂ
ਗੱਲ ਜੀ।
ਹਾਂ, ਅਗਰ ਚਲਾਈ ਮੇਰੀ।
ਕੱਢਣਾ ਮੇਰੇ ਹਥਿਆਰ।
ਜੀ ਹਦਾਇਤ। ਅੱਛਾ, ਠੀਕ ਹੈ, ਕੋਈ ਸੁਣਵਾਈ ਨਹੀਂ ਹੋਈ ਜੀ। ਠੀਕ ਹੈ ਜੀ।
ਬੀਡੀਓ ਦਾ ਅਫਸਰ ਤੇ ਆਪ ਮੈਂਬਰ ਆ ਕੇ ਗਏ ਨੇ ਇੱਥੇ।
ਜੀ। ਪਾਣੀ ਆਇਆ ਜੀ?
ਸਾਰੇ ਪਿੰਡ 'ਚ ਵੜਿਆ ਹੈ ਪਾਣੀ ਦਾ।
ਅੱਛਾ, ਸਰਕਾਰ ਨੂੰ ਕੀ ਹਦਾਇਤ ਕਰਨਾ ਚਾਹੁੰਦੇ ਹੋ ਤੁਸੀਂ?
ਸਰਕਾਰ ਨੂੰ ਪਾਣੀ ਦਾ ਨਿਕਾਸ ਕਰਨਾ ਚਾਹੀਦਾ, ਕੱਢਣਾ
ਅੱਛਾ, ਵੀ ਜਿਹੜਾ ਪਾਣੀ ਇਹ ਘਰਾਂ 'ਚ ਆ ਰਿਹਾ, ਵੀ ਇਹਦਾ ਜਿਹੜਾ ਨਿਕਾਸ ਹੋਣਾ ਚਾਹੀਦਾ ਵੀ।
ਵਿੱਚ ਬਹੁਤ ਨੁਕਸਾਨ ਹੋ ਗਿਆ ਅਗਲੇ ਦੇ।
ਅੱਛਾ।
ਜੇ ਆਟੇ ਸਾਰਾ ਕੁਝ ਭਿੱਜ ਗਿਆ।
ਜੀ।
ਕੱਪੜਾ ਲੀੜਾ, ਜਵਾਕ ਕਿੱਥੇ ਪੈਣਗੇ?
ਹਾਂਜੀ, ਹਾਂਜੀ, ਸਹੀ ਹੈ ਜੀ।
ਇਹਦਾ ਪਿੰਡ ਦਾ ਪਾਣੀ ਦਾ ਨਿਕਾਸ ਹੋਣਾ ਚਾਹੀਦਾ।
ਠੀਕ ਹੈ ਜੀ, ਠੀਕ ਹੈ।
ਤੇ ਪਾਈਪ ਪੈਂਦੇ ਨੇ, ਪਾਈਪ ਪੈਣੇ ਚਾਹੀਦੇ ਨੇ।
ਪੈਪ ਪੈਣੇ ਚਾਹੀਦੇ ਆ, ਤੁਹਾਡੀ ਆਹੀ ਹਦਾਇਤ ਆ ਸਰਕਾਰ ਨੂੰ। ਠੀਕ ਹੈ ਜੀ।
ਤੇ ਜਿਹੜਾ ਅੱਜ ਪਿੰਡ ਰੇਆ ਦੇ ਵਿੱਚ ਆਪਾਂ ਨੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਘਰ ਘਰ ਜਿਹੜਾ ਪਾਣੀ ਲੋਕਾਂ ਦੇ ਘਰਾਂ 'ਚ ਪ੍ਰਵੇਸ਼ ਕਰ ਗਿਆ, ਗੰਦਾ ਪਾਣੀ, ਬਰਸਾਤ ਦਾ ਪਾਣੀ, ਉਹ ਸਾਰਾ ਪ੍ਰੋਗਰਾਮ ਵੇਖਣ ਲਈ ਤੁਸੀਂ ਨਿਊਜ਼ ਅਪਡੇਟ ਤੇ ਫੇਸਬੁੱਕ ਪੇਜ ਦੇ ਉੱਤੇ ਸਾਰਾ ਕੁਝ ਜਾ ਕੇ ਵੇਖ ਸਕਦੇ ਹੋ।
ਦੋਸਤੋ, ਅੱਜ ਦਾ ਬਲੌਗ ਤੁਹਾਨੂੰ ਕਿਵੇਂ ਲੱਗਿਆ, ਵੀਡੀਓ ਦੇ ਵਿੱਚ ਜ਼ਰੂਰ ਦੱਸਿਓ, ਕਮੈਂਟਾਂ ਦੇ ਵਿੱਚ ਦੱਸਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।